ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਅੱਜ ਆਪਾਂ ਆਏ ਹਾਂ ਲੌਂਗੋਵਾਲ ਦੇ ਵਿੱਚ। ਜਿਵੇਂ ਅੱਜ ਕੱਲ੍ਹ ਦੇਖਦੇ ਹਾਂ ਵੀ ਸਿੰਥੈਟਿਕ ਦੇ ਰੂਪ ਦੇ ਵਿੱਚ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਪਿਲਾਈਆਂ ਜਾ ਰਹੀਆਂ ਜਿਹੜੀਆਂ ਕਿ ਆਪਣੀ ਸਿਹਤ ਲਈ ਬਹੁਤ ਹਾਨੀਕਾਰਕ ਨੇ। ਤਾਂ ਜਿਹੜੀਆਂ ਮੈਂ ਆਪਣੇ ਗੁਰੂਆਂ ਦੀ ਬਖਸ਼ੀ ਹੋਈ, ਜਿਵੇਂ ਆਪਾਂ ਨੂੰ ਕੋਈ ਦਾਤ ਹੈ, ਜਿਵੇਂ ਸਰਦਾਈ ਕਹਿੰਦੇ ਆਪਾਂ ਜੀ, ਅੱਜ ਵੀ ਜਿਹੜੇ ਬੁੱਢਾ ਦਲ ਆ ਗਿਆ, ਤਰਨਾ ਦਲ ਆ ਗਿਆ, ਉਹਨਾਂ ਦੇ ਵਿੱਚ ਇਹ ਚੀਜ਼ ਬੜੀ ਮਸ਼ਹੂਰ ਤੇ ਮਕਬੂਲ ਹੈ ਵੀ ਉੱਥੇ ਬਦਾਮ ਵਗੈਰਾ ਜੋ ਉਹਦੀ ਸਰਦਾਈ ਦੇ ਵਿੱਚ ਸਮਾਨ ਪੈਂਦਾ ਜੀ, ਉਹ ਛਕਦੇ ਨੇ ਸਿੰਘ। ਉਸ ਤਰ੍ਹਾਂ ਸਾਡੇ ਲੌਂਗੋਵਾਲ ਦੇ ਵਿੱਚ ਸਾਡੇ ਭਰਾਵਾਂ ਨੇ, ਪੰਜਾਬੀ ਭਰਾਵਾਂ ਨੇ ਭਰਾਵੋ, ਆਹ ਨਵੀਂ ਦੁਕਾਨ ਖੋਲ੍ਹੀ ਹੈ। ਤੁਸੀਂ ਇੱਥੇ ਆ ਕੇ ਛਕ ਸਕਦੇ ਹੋ। ਬਾਕੀ ਮੈਂ ਤੁਹਾਡੀ ਬਾਈ ਉਹਨਾਂ ਨਾਲ ਗੱਲਬਾਤ ਕਰਾਉਣਾ ਜੀ। ਖਾਲਸਾਈ ਖੁਰਾਕ ਠੰਡੀ ਮਿੱਠੀ ਸਰਦਾਈ, ਬਦਾਮਾਂ ਦਾ ਦੁੱਧ ਭਰਾਵੋ, ਨਿਰਮਲ ਸਿੰਘ ਤੇ ਆਹ ਸਾਰਾ ਸਮਾਨ ਆ ਭਰਾਵੋ। ਬਾਕੀ ਆਹ ਗੂਗਲ ਪੇ ਦਾ ਰੱਖਿਆ ਹੋਇਆ, ਜੇ ਕੈਸ਼ ਕੂਸ਼ ਦੀ ਕੋਈ ਦਿੱਕਤ ਹੁੰਦੀ ਆ ਤਾਂ ਗੂਗਲ ਪੇ ਵੀ ਚੱਲਦਾ ਗਾ। ਬਾਕੀ ਤੁਹਾਨੂੰ ਸਫਾਈ ਦਿਖਾਉਣਾ ਭਰਾਵੋ, ਸਫਾਈ ਕਿੰਨੀ ਆ ਦੁਕਾਨ ਦੇ ਵਿੱਚ, ਕੋਈ ਮੱਖੀ ਨਹੀਂ, ਕੋਈ ਮੱਛਰ ਨਹੀਂ ਭਰਾਵੋ। ਆਹ ਠੇਕੇਦਾਰ ਨੇ ਬੈਠੇ ਨੇ, ਪੀ ਕੇ ਹਟੇ ਨੇ। ਲਓ ਵੀ ਪੰਜਾਬੀਓ, ਬਾਈ ਉਹਨਾਂ ਦਾ ਸਾਥ ਦਿਓ। ਵੈਸੇ ਬਾਈ ਉਹਨਾਂ ਕੋਲ ਪੂਰਾ ਮੇਲਾ ਲੱਗਿਆ ਹੋਇਆ, ਪੂਰੇ ਸਾਡੇ ਪੰਜਾਬੀ ਭਰਾ ਪੂਰਾ ਸਾਥ ਦੇ ਰਹੇ ਨੇ। ਬੰਦੇ ਹੁਣ ਪਹਿਲ ਕਰਨ ਲੱਗ ਗਏ ਵੀ ਆਪਾਂ ਜਿਹੜੀਆਂ ਡਰਿੰਕਾਂ ਡਰੁੰਕਾਂ ਜੀ ਪੀਂਦੇ ਆਂਗੇ ਭਰਾਵੋ, ਇਹਦੇ ਮੁਕਾਬਲੇ ਕੁਛ ਵੀ ਨਹੀਂ ਹੁੰਦੀਆਂ। 6-6 ਮਹੀਨੇ, ਸਾਲ ਸਾਲ ਦੇ ਪੈਕਿੰਗ ਵਾਲੀਆਂ ਚੀਜ਼ਾਂ ਅਸੀਂ ਪੀ ਰਹੇ ਹਾਂਗੇ। ਕਿਉਂ ਨਾ ਅਸੀਂ ਗੁਰੂ ਸਾਹਿਬ ਦੀ ਬਖਸ਼ੀ ਹੋਈ ਜਿਹੜੀ ਦਾਤ ਆ ਸਰਦਾਈ ਜਾਂ ਪੁਰਾਣੀਆਂ ਖੁਰਾਕਾਂ ਨੇ ਆਪਣੀਆਂ, ਉਹ ਸਟਾਰਟ ਕਰੀਏ ਭਰਾਵੋ। ਡੱਬਾ ਬੰਦ ਚੀਜ਼ਾਂ ਦਾ ਆਪਾਂ ਜਮਾਂ ਬਾਈਕਾਟ ਕਰੀਏ, ਤਾਂ ਜੋ ਸਾਡੀਆਂ ਸਿਹਤਾਂ ਅਸੀਂ 100 ਸਾਲ, 80 ਸਾਲ ਇੰਨੀ ਉਮਰਾਂ ਦੀ ਭੁਗਤਾ ਸਕੀਏ। ਤੁਹਾਨੂੰ ਕਿਵੇਂ ਪਤਾ ਸੀ ਆਹ ਖੋਲ੍ਹਿਆ ਇਹਨਾਂ ਨੇ, ਮਤਲਬ ਬਾਈ ਉਹਨਾਂ ਨੇ?
ਇਹ ਇੱਕ ਦਿਨ ਬਾਈ ਰੇਡੀਓ 'ਚ ਬੋਲਦਾ ਫਿਰਦਾ ਸੀ।
ਪਿੰਡ ਆਪਣੇ?
ਹਾਂਜੀ।
ਤਾਂ ਸਪੈਸ਼ਲ ਆਏ ਉਰੇ ਹੈਂ?
ਹਾਂਜੀ, ਅਸੀਂ ਆਖਿਆ ਪੀ ਕੇ ਆਈਏ, ਦੇਖ ਕੇ ਆਈਏ।
ਠੀਕ ਹੈ ਜੀ, ਵਧੀਆ। ਲਓ ਜੀ ਭਰਾਵੋ, ਜੇ ਛਕਣੀ ਆ ਸਰਦਾਈ ਤਾਂ ਬੱਸ ਸਟੈਂਡ ਲੌਂਗੋਵਾਲ, ਉਹਦੇ ਸਾਹਮਣੇ ਬਿਲਕੁਲ। ਹੌਲਾ ਠੇਕੇਦਾਰ ਕਹਿੰਦਾ ਗਰਮੀ ਹੁਣ ਜ਼ਿਆਦਾ ਹੋਣ ਕਰਕੇ ਕੰਮ ਤੈਨੂੰ ਪਤਾ ਵੀ ਬਹੁਤ ਸਾਡੇ ਕੰਮ 'ਚ ਪੂਰੀ ਮਿਹਨਤ ਆ, ਤਾਂ ਇਹ ਡੇਲੀ ਤੜਕੇ ਆਥਣੇ ਇੱਕ ਇੱਕ ਗਲਾਸ ਜ਼ਰੂਰ ਛਕ ਕੇ ਆਉਂਦਾ ਭਰਾਵੋ। ਤੁਸੀਂ ਵੀ ਆ ਕੇ ਪੂਰਾ ਆਨੰਦ ਮਾਣੋ ਇਸ ਚੀਜ਼ ਦਾ। ਠੇਕੇਦਾਰਾ, ਕਿਵੇਂ ਆ ਪੀਣ ਚ ਇਹ?
ਬਹੁਤ ਵਧੀਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਬਾਈ ਉਹਨਾਂ ਨੇ ਆਹ ਤੋਰਿਆ ਸਰਦਾਈ ਦਾ ਕੰਮ ਹੁਣ?
ਮੈਂ ਨਾ ਇੱਕ ਦਿਨ ਮੇਰਾ ਮਿੱਤਰ ਆਇਆ ਸੀ ਉਰੇ, ਉਹ ਕਹਿੰਦਾ ਉਰੇ ਸਰਦਾਈ ਪਿਆਉਂਦੇ ਨੇ, ਮੈਂ ਕਿਹਾ ਚੱਲ ਪੀ ਕੇ ਦੇਖ ਲੈਂਦੇ ਹਾਂ। ਮੈਨੂੰ ਬਹੁਤ ਬਹੁਤ ਵਧੀਆ ਲੱਗਿਆ।
ਕੋਲਡ ਡਰਿੰਕ ਨਾਲੋਂ ਇਹਦੇ ਵਿੱਚ ਕੀ ਫਰਕ ਹੈਗਾ?
ਇਹ ਤਾਂ ਬਹੁਤ ਵਧੀਆ ਸਮਾਨ ਪਾਇਆ ਜੀ ਇਹਦੇ ਵਿੱਚ ਤਾਂ। ਕੋਲਡ ਡਰਿੰਕ ਤਾਂ ਬਹੁਤ ਘਟੀਆ ਚੀਜ਼ ਹੈ ਬਾਈ ਤੈਨੂੰ। ਆਹ ਤਾਂ ਬਹੁਤ ਵਧੀਆ ਚੀਜ਼ ਹੈਗੀ, ਸਿਹਤ ਖਾਤਰ ਵੀ ਬਹੁਤ ਵਧੀਆ ਚੀਜ਼ ਹੈ। ਇਹਦਾ ਪੀ ਕੇ ਦੇਖੋ ਤੇ ਬੱਚਿਆਂ ਨੂੰ ਪਿਆਓ। ਲੌਂਗੋਵਾਲ ਹੈ ਇਹ, ਬੱਸ ਸਟੈਂਡ ਕੋਲੇ।
ਠੀਕ ਹੈ ਜੀ।
ਹਾਂਜੀ।
ਕਿੰਨੇ ਦਾ ਵੀਰੇ ਗਲਾਸ ਹੈ ਵੱਡਾ?
ਇਹ ਵੱਡਾ ਗਲਾਸ 50 ਰੁਪਏ ਦਾ ਜੀ।
ਠੀਕ ਹੈ ਜੀ।
ਲਓ ਜੀ ਭਰਾਵੋ, ਆ ਬੱਚੇ ਆਪਣੇ ਛੱਡ ਗਏ ਹੁਣ ਕੋਲਡ ਡਰਿੰਕ ਦਾ, ਆ ਜਿਹੜੀਆਂ ਪੀਂਦੇ ਨੇ ਇਹ ਸਟਿੰਗਾਂ ਸਟੁੰਗਾਂ ਜਿਹੀਆਂ ਇੱਧਰ ਲੱਗ ਗਈ। ਭਰਾਵੋ, ਤੁਸੀਂ ਆਪਦੇ ਬੱਚਿਆਂ ਨੂੰ ਇਸ ਚੀਜ਼ ਨਾਲ ਜੋੜੋ, ਆਹ ਛੱਡੋ ਕੋਲਡ ਡਰਿੰਕ ਵਗੈਰਾ ਪਿਲਾਉਣੇ ਕਰਾਉਣੇ।
ਕਿਵੇਂ ਉਸਤਾਦ ਇਹ? ਮਿੱਠਾ ਮੁੱਠਾ ਕਿਵੇਂ ਆ? ਕੋਲਡ ਡਰਿੰਕ ਵਧੀਆ ਕਿ ਇਹ ਚੀਜ਼ ਵਧੀਆ? ਉਹ ਨਹੀਂ ਵਧੀਆ ਹੁੰਦਾ ਹੈ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਦੇਖੋ ਭਰਾਵੋ, ਆਪਣੇ ਚੱਪਲਾਂ ਬੂਟ ਲਹਾ ਕੇ ਫੇਰ ਬਾਈ ਹੁਣੀ ਅੰਦਰ ਵੜਨ ਦਿੰਦੇ ਨੇ ਜੀ। ਆ ਫੌਜਾਂ ਆ ਗਈਆਂ ਛਕਣ ਵਾਸਤੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਸ
ਸਰਦਾਈ ਆਪਣੀ ਖਾਲਸੇ ਨੂੰ ਬਖਸ਼ਿਸ਼ ਕੀਤੀ ਗਈ ਆ ਗੁਰਾਂ ਵੱਲੋਂ, ਉਹ ਤਿਆਰ ਕਰਦੇ ਹਾਂ।
ਕੀ ਕੀ ਸਮਾਨ ਬਾਬਾ ਜੀ ਪੈਂਦਾ ਇਹਦੇ ਵਿੱਚ?
ਸਮਾਨ ਅਸੀਂ ਜੀ ਇਹਦੇ ਵਿੱਚ ਬਦਾਮ, ਕਾਲੀ ਮਿਰਚ, ਗੁਲਾਬ ਦੀਆਂ ਪੱਤੀਆਂ, ਗੁਲਾਕੰਦ ਤੇ ਖਸਖਸ, ਇਦਾਂ ਦਾ ਸਮਾਨ ਤਿਆਰ ਹੁੰਦਾ।
ਇਹਦਾ ਕੀ ਆਪ ਨੂੰ ਬੈਨੀਫਿਟ ਆ ਪੀਣ ਦਾ ਜੀ?
ਪੀਣ ਦੇ ਨਾਲ ਇੱਕ ਤਾਂ ਇਹ ਵੀਰ ਜੀ, ਇਹਦੇ ਨਾਲ ਸਰੀਰ ਦੀ ਜਿਹੜੀ ਸਾਰੀ ਗਰਮੀ ਹੈਗੀ, ਉਹ ਸਾਰੀ ਮਤਲਬ ਕਿ ਬਾਹਰ ਨਿਕਲ ਜਾਂਦੀ ਹੈ। ਤੁਹਾਨੂੰ ਭਾਵੇਂ ਤੁਸੀਂ ਧੁੱਪ ਦੇ ਵਿੱਚ ਤੁਰੇ ਫਿਰੋ, ਤੁਹਾਨੂੰ ਗਰਮੀ ਮਹਿਸੂਸ ਨਹੀਂ ਹੋਣ ਦਿੰਦੀ। ਤੇ ਬਾਕੀ ਜਿਹੜੇ ਆਪਣੇ ਹੋਰ ਜਿਹੜੀਆਂ ਸੌਫਟ ਡਰਿੰਕਸ ਨੇ, ਕੋਲਡ ਡਰਿੰਕ ਵਗੈਰਾ ਜਾਂ ਹੋਰ ਕੁਝ ਵੀ ਹੈਗਾ, ਉਹਨਾਂ ਨਾਲੋਂ ਤਾਂ ਬਹੁਤ ਗੁਣਾ ਜ਼ਿਆਦਾ ਚੰਗੇ ਹੈ, ਕਿਉਂਕਿ ਉਹਨਾਂ 'ਚ ਆਪਾਂ ਦਾ ਪਤਾ ਹੀ ਨਹੀਂ ਹੈਗਾ ਵੀ ਕੀ ਕੁਝ ਪਾ ਕੇ ਉਹ ਤਿਆਰ ਕਰਦੇ ਨੇ। ਤੇ ਇਹਦੇ ਵਿੱਚ ਤਾਂ ਸਾਰਾ ਸਮਾਨ ਆ ਜਿਹੜਾ ਤੁਹਾਡੇ ਸਾਹਮਣੇ ਪਿਆ ਹੈਗਾ, ਇਹਦੇ ਵਿੱਚ ਇਹਨੂੰ ਪਾ ਕੇ ਤਿਆਰ ਕਰਦੇ ਨੇ।
ਉਹਦਾ ਨੁਕਸਾਨ ਕੀ ਆਪਾਂ ਨੂੰ ਜਿਹੜੇ ਆਪਾਂ ਮਤਲਬ ਡਰਿੰਕ ਵਗੈਰਾ ਪੀਂਦੇ ਹਾਂ, ਹਨਾ?
ਉਹਦਾ ਨੁਕਸਾਨ, ਸਭ ਤੋਂ ਜ਼ਿਆਦਾ ਨੁਕਸਾਨ ਤਾਂ ਉਹਦਾ ਸਿਹਤ ਵਾਸਤੇ ਹੈ ਜੀ। ਤੁਹਾਡਾ ਬ੍ਰੇਨ ਜਿਹੜਾ ਮੈਮਰੀ ਆ, ਉਹ ਲੋਸ ਹੁੰਦੀ ਹੈ ਜੀ। ਸਭ ਤੋਂ ਵੱਡਾ ਕਾਰਨ ਹੈਗਾ ਪਾਣੀ ਦਾ, ਕਹਿੰਦਾ ਪਾਣੀ ਦਾ ਖਾਤਮਾ ਕਰਦੇ ਨੇ, ਕਿਉਂਕਿ ਉਹਦੇ ਵਿੱਚ ਇਹ ਚੀਜ਼ ਪਾਈ ਗਈ ਆ ਕਿ 1 ਲੀਟਰ ਤਿਆਰ ਕਰਨ ਵਾਸਤੇ ਉਹਨੂੰ 12 ਲੀਟਰ ਪਾਣੀ ਹੈ ਜਿਹੜਾ ਉਹ ਵਿਅਰਥ ਜਾਂਦਾ ਹੈਗਾ।
ਠੀਕ ਹੈ। ਕੀ ਰੱਖਿਆ ਤੁਸੀਂ ਇਹਦਾ ਕੋਈ ਕਾਸਟ ਵਗੈਰਾ?
ਪ੍ਰਾਈਸ ਇਹਦਾ ਛੋਟਾ ਗਲਾਸ 30 ਰੁਪਏ ਦਾ ਤੇ ਵੱਡਾ 50 ਰੁਪਏ ਦਾ।
ਠੀਕ ਹੈ ਜੀ।
ਨਜ਼ਾਰਾ ਲਿਆਤਾ ਪੰਜਾਬੀਓ ਤੁਸੀਂ। ਹੁਣ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਆਪਣੇ ਆਪਣੇ ਹੁੰਦੇ ਨੇ, ਬਗਾਨੇ ਬਗਾਨੇ ਹੁੰਦੇ ਨੇ। ਹੁਣ ਤੁਸੀਂ ਸਮਝ ਚੁੱਕੇ ਹੋ ਗੱਲਾਂ ਬਾਤਾਂ ਸਾਰੀਆਂ। ਹੁਣ ਤਾਂ ਮਤਲਬ ਭਰਾਵੋ ਨਿਰਮਲ ਉਹਨਾਂ ਦੀ ਦੁਕਾਨ ਦੇ ਉੱਪਰ ਮੇਲਾ ਲੱਗਣ ਲੱਗ ਗਿਆ। ਲੋਕ ਆਪਦੀਆਂ ਫੈਮਲੀਆਂ ਨਾਲ ਬਾਈ ਹੁਣਾਂ ਕੋਲ ਠੰਡੀ ਮਿੱਠੀ ਸਰਦਾਈ ਪੀਣ ਆਉਂਦੇ ਨੇ।
ਹਾਂਜੀ, ਇਹ 7 7:30 8 ਵਜੇ ਤੱਕ।
ਉਹਨੂੰ ਪਤਾ ਲੱਗ ਗਿਆ ਵੀ ਜਿਹੜੇ ਜੇ ਕੋਲਡ ਡਰਿੰਕ ਪੀਂਦੇ ਆ ਭਰਾਵੋ, ਬਿਮਾਰੀਆਂ ਅਸੀਂ ਆਪ ਖਰੀਦ ਕੇ ਆਪਦੇ ਆਪ ਲਾ ਰਹੇ ਹਾਂ। ਜੇ ਇਹ ਚੀਜ਼ਾਂ ਆਪਾਂ ਪੀਵਾਂਗੇ ਤਾਂ ਬਚ ਜਾਂਗੇ ਭਰਾਵੋ ਆਪਾਂ।
ਆਪਾਂ ਲੈ ਆਵਾਂਗੇ। ਭਰਾਵੋ, ਜਿਹੜੇ 'ਚ ਸਰਦਾਈ ਤਿਆਰ ਹੁੰਦੀ ਹੈ, ਆਹ ਹੈਗਾ ਸਲਾਰਾ, ਜਿਹਨੂੰ ਆਪਾਂ ਕੁੰਡਾ ਕਹਿ ਦਿੰਦੇ ਹੈਗੇ। ਉਹ ਹੈਗਾ ਭਰਾਵੋ ਨਿਹੰਗ ਸਿੰਘਾਂ ਦੀ ਭਾਸ਼ਾ ਦੇ ਵਿੱਚ ਸਲੋਤਰ, ਨਿੰਮ ਦਾ ਸਲੋਤਰ ਇਹ। ਇਹ 'ਚ ਭਰਾਵੋ ਸਰਦਾਈ ਤਿਆਰ ਕਰਕੇ ਬਾਈ ਹੁਣੀ ਪੂਰੀ ਸਫਾਈ ਨਾਲ, ਪੂਰੀ ਸੁੱਚ ਨਾਲ।
ਬਸ।
ਉਸ ਤੋਂ ਬਾਅਦ ਫਿਰ ਬਾਈ ਹੁਣੀ ਆਹ ਕੈਂਪਰ ਭਰ ਕੇ ਰੱਖ ਦਿੰਦੇ ਨੇ ਭਰਾਵੋ। ਇਹਦੇ ਵਿੱਚ ਫਿਰ ਸੰਗਤਾਂ ਨੂੰ ਛਕਾਉਂਦੇ ਨੇ, ਜਿਹੜੀ ਕੋਈ ਸੰਗਤ ਛਕਣ ਵਾਸਤੇ ਆਉਂਦੀ ਹੈ, ਕੋਈ ਚਾਹਵਾਨ ਆ।
ਬਾਕੀ ਭਰਾਵੋ, ਬਾਈ ਹੁਣੀ ਸਰਦਾਈ ਦੇ ਨਾਲ ਨਾਲ, ਕੰਮ ਦੇ ਨਾਲ ਨਾਲ ਬਾਈ ਉਹਨਾਂ ਨੂੰ ਪੜ੍ਹਨ ਲਿਖਣ ਦਾ ਬਹੁਤ ਸ਼ੌਕੀਨ ਆ ਬਾਈ। ਸ਼ੌਕੀਨ ਬਹੁਤ, ਮਤਲਬ ਬੰਦਾ ਬਹੁਤ ਸ਼ੌਂਕ ਰੱਖਦਾ ਹੈਗਾ।
ਧੰਨਵਾਦ।
ਉਸ ਤੋਂ ਬਾਅਦ ਬਾਈ ਆ ਬੜਬਰ ਤੋਂ ਆ, ਇਹ ਬਾਈ ਦਾ ਪਾਰਟਨਰ ਹੈਗਾ। ਇਹ ਬਾਈ ਉਹਨੂੰ ਕਿਤਾਬਾਂ ਪੜ੍ਹਨ ਦੀ ਬਹੁਤ ਸ਼ੌਕੀਨ ਨੇਗੇ। ਆਹ ਪਈ ਨੇ ਭਰਾਵੋ ਥੱਬਾ ਕਿਤਾਬਾਂ ਦੀਆਂ। ਸਾਨੂੰ ਤਾਂ ਡਰ ਲੱਗਦਾ ਸੀ ਪਹਿਲਾਂ ਭਰਾਵੋ ਪੜ੍ਹਨ ਵੇਲੇ।